ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਈ ਜਿਵੇਂ ਕਿ ਅੰਮ੍ਰਿਤਸਰ ਜਿਹੜਾ ਕਿ ਲੰਗਰ ਹਾਲ ਨੂੰ ਬੰਬ ਧਮਾਕੇ ਨਾਲ ਉਡਾਉਣ ਦੀ ਗੱਲ ਕੀਤੀ ਜਾਂਦੀ ਆ, ਜਿਹੜਾ ਕਿ ਕੋਈ ਗੈਂਗਸਟਰ, ਕੋਈ ਅਣਪਛਾਤੇ ਬੰਦਿਆਂ ਬੰਨੀਓ ਤੇ ਪਰ ਪਹਿਲਾਂ ਈਮੇਲ ਭੇਜੀ ਜਾਂਦੀ ਆ ਇੱਕ, ਹੁਣ ਜਿਹੜੀਆਂ ਦੋ ਈਮੇਲ ਹੋਰ ਆਉਂਦੀਆਂ, ਤਿੰਨ ਤਿੰਨ ਈਮੇਲ ਭੇਜੀਆਂ ਜਾਂਦੀਆਂ ਅਲੱਗ-ਅਲੱਗ ਤਰ੍ਹਾਂ ਤੋਂ ਵੀ ਬੰਬ ਧਮਾਕੇ ਨਾਲ ਲੰਗਰ ਹਾਲ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉੱਥੇ ਆਰਮੀ ਪਹੁੰਚਦੀ ਆ ਤੇ ਸਾਡੇ ਜਿਹੜੇ ਕਿ ਪੰਜਾਬ ਪੁਲਿਸ ਤਾਇਨਾਤ ਆ, ਆਰਮੀ ਦੇ ਨੌਜਵਾਨ, ਤਰ੍ਹਾਂ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਟੀਮਾਂ ਉੱਥੇ, ਜਿਹੜੇ ਕੋਈ ਬੰਬ ਜੇ ਕੋਈ ਕਿਤੇ ਡਿੱਗਦਾ ਤਾਂ ਉਹਨਾਂ ਦੀ ਸਾਰੀ ਪੂਰੀ ਜਾਣਕਾਰੀ, ਉਹਨਾਂ ਕੋਲੇ ਮਸ਼ੀਨਾਂ ਵੀ ਆ ਵੀ ਕਿੱਥੇ ਬੰਬ ਡਿੱਗਣਾ ਤੇ ਕਿਵੇਂ ਜਿੱਥੇ ਕਿਤੇ ਬੰਬ ਡਿੱਗਦਾ ਤਾਂ ਉੱਥੋਂ ਕਿਵੇਂ ਅਸੀਂ ਇਹਨੂੰ ਹੈਂਡਲ ਕਰਨਾ ਗੱਲ, ਤਾਂ ਸਾਰੀਆਂ ਉੱਥੇ ਟੀਮਾਂ ਪਹੁੰਚ ਜਾਂਦੀਆਂ। ਪਰ ਹੁਣ ਧਮਕੀ ਦੇਣ ਵਾਲੇ ਕੌਣ ਆ? ਗੈਂਗਸਟਰ। ਤੇ ਇਹ ਹੈ ਕਿੱਥੋਂ ਦੇ ਆ? ਸਾਰੇ ਪੰਜਾਬ ਦੇ ਵਿੱਚ ਰਹਿ ਕੇ, ਹਿੰਦੁਸਤਾਨ ਦੇ ਵਿੱਚ ਰਹਿ ਕੇ, ਇੱਥੇ ਦੇ ਇੱਥੇ ਹੀ ਖਾ ਪੀ ਕੇ ਤੇ ਸਾਡੇ ਹੀ ਲੋਕਾਂ ਤੇ ਹੁਣ ਜੇ ਗੱਲ ਕਰੀਏ ਇੱਕ ਧਾਰਮਿਕ ਜਗ੍ਹਾ ਨੂੰ ਇਹ ਅਟੈਕ ਗੱਲ ਅਟੈਕ ਕਰਨ ਦੀ ਗੱਲ ਕਰਦੇ ਆ। ਤਾਂ ਪਹਿਲੀ ਗੱਲ ਆਪਾਂ ਇਹ ਕਹਿ ਦਈਏ ਵੀ ਇਹਨਾਂ ਦੀ ਜਾਨਾਂ ਨੂੰ ਤਾਂ ਖਤਰਾ ਹੈ ਹੀ ਹੈ ਆ, ਜਿਹੜੇ ਉੱਥੇ ਲੋਕ ਜਿਹੜੇ ਕੋਈ ਮੱਥਾ ਟੇਕਣ ਆਉਂਦੇ ਆ ਉਹਨਾਂ ਦਾ ਕੀ ਕਸੂਰ ਆ? ਤਾਂ ਕਿ ਤੁਸੀਂ ਇਹ ਚਾਹੁੰਦੇ ਹੋ ਵੀ ਕੋਈ ਦਰਬਾਰ ਸਾਹਿਬ ਮੱਥਾ ਟੇਕਣ ਨਾ ਆਵੇ, ਕੋਈ ਪੰਜਾਬ ਦੇ ਵਿੱਚ ਜਿਹੜਾ ਕੋਈ ਚੰਗੇ ਕੰਮ, ਕੋਈ ਵਿੱਚ ਕੁਝ ਚੰਗੇ ਲੋਕ ਆ, ਕੋਈ ਦੂਰੋਂ ਦੂਰੋਂ ਆਉਂਦੇ ਆ ਧਾਰਮਿਕ ਜਗ੍ਹਾ 'ਤੇ, ਵੀ ਇੱਥੇ ਕੋਈ ਆ ਨਾ ਜਾਵੇ? ਇਹ ਸਿਰਫ ਇਹਨਾਂ ਨੂੰ ਬਈ ਆਪਾਂ ਇਹੀ ਕਵਾਂਗੇ ਵੀ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਚਲੋ ਗੈਂਗਸਟਰ ਕੋਈ ਮਾਂ ਦੇ ਪੇਟ ਚੋਂ ਨਹੀਂ ਬਣਦਾ, ਬਾਅਦ ਦੇ ਵਿੱਚ ਸਾਰੇ ਜਦੋਂ ਹਾਲਾਤ ਬੰਦੇ ਨੂੰ ਬਣਾ ਦਿੰਦੇ ਆ। ਪਰ ਇਹ ਵੀ ਨਹੀਂ ਮਤਲਬ ਹੈਗਾ ਗੈਂਗਸਟਰ ਦਾ ਵੀ ਤੁਸੀਂ ਜੋ ਚਾਹੇ ਜਿਸ ਨੂੰ ਚਾਹੇ ਗੋਲੀ ਮਾਰ ਦਿਓ, ਤਾਂ ਜਿਹਨੂੰ ਚਾਹੇ ਧਮਕੀ ਦਿਓ, ਜੋ ਚਾਹੇ ਤੁਸੀਂ ਧਾਰਮਿਕ ਜਗ੍ਹਾ 'ਤੇ ਆਪਣਾ ਜੀਅ ਕਰੋ ਤਾਂ ਉੱਥੇ ਅਟੈਕ ਕਰੋ। ਜੇ ਗੱਲ ਕਰੀਏ ਥਾਣਿਆਂ 'ਤੇ ਵੀ ਅਟੈਕ ਹੋਇਆ ਕਈ ਵਾਰ, ਤਾਂ ਪਹਿਲਾਂ ਚੇਤਾਵਨੀ ਦਿੱਤੀ ਜਾਂਦੀ ਹੈ, ਬਾਅਦ ਦੇ ਵਿੱਚ ਅਟੈਕ ਕੀਤਾ ਜਾਂਦਾ। ਤਾਂ ਇਹ ਗੈਂਗਸਟਰ ਜੋ ਵੀ ਆ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਤੁਸੀਂ ਪੰਜਾਬ ਦੇ ਹੀ ਰਹਿਣ ਵਾਲੇ ਆ, ਹਿੰਦੁਸਤਾਨ ਦੇ ਵਿੱਚ ਖਾ ਕੇ ਇਹ ਗਲਤ ਆ। ਜੇ ਅਗਰ ਤੁਸੀਂ ਕਰਦੇ ਹੋ ਫਿਰ ਸਾਹਮਣਾ ਜਾਂ ਤਾਂ ਟਾਈਮ ਦਿਓ, ਜੇ ਤੁਸੀਂ ਵਾਕਈ ਗੈਂਗਸਟਰ ਆ ਟਾਈਮ ਦਿਓ, ਨਾ ਕਿ ਕੋਈ ਨਿਹੱਥੇ ਲੋਕਾਂ 'ਤੇ ਵਾਰ ਕਰਦੇ ਹੋ। ਫਿਰ ਤਾਂ ਇਹ ਹੋ ਗਈ ਗੱਲ ਜਿਹੜੇ ਪਾਕਿਸਤਾਨ ਦੇ ਵਿੱਚੋਂ ਅੱਤਵਾਦੀ ਆਉਂਦੇ ਆ, ਫਿਰ ਤਾਂ ਅੱਤਵਾਦੀਆਂ ਵਾਲਾ ਕੰਮ ਹੋ ਗਿਆ। ਜਾਂ ਤਾਂ ਫਿਰ ਸਾਹਮਣੇ ਆ ਜਾਓ ਫਿਰ ਇੱਕ ਠੋਕ ਕੇ ਵੀ ਇਸ ਵਕਤ ਜਾਂ ਜੋ ਵੀ ਸਮਾਂ ਰੱਖੋ ਵੀ ਇਸ ਵਕਤ ਅਸੀਂ ਸਾਹਮਣਾ ਵੀ ਕਰੇ ਤੁਹਾਡਾ ਕੋਈ ਅੱਗੋਂ ਆ ਕੇ ਵੀ ਇਸ ਵਕਤ ਅਸੀਂ ਹਮਲਾ ਕਰਨਾ ਗਾ ਦਰਬਾਰ ਸਾਹਿਬ 'ਤੇ। ਜਾਂ ਤਾਂ ਫਿਰ ਚੋਰੀਓਂ ਛੁਪੇ ਇੱਕ ਈਮੇਲਾਂ ਭੇਜ ਰਹੇ ਹੋ ਤਾਂ ਫਿਰ ਸਿੱਧੀ ਆ ਕੇ ਟੱਕਰ ਲਓ ਨਾ ਫਿਰ। ਤਾਂ ਇਹ ਬਾਈ ਪਹਿਲੇ ਨੰਬਰ ਤਾਂ ਇਹ ਕਵਾਂਗੇ ਵੀ ਇਹਨਾਂ ਨੂੰ ਇਹੀ ਕਵਾਂਗੇ ਗੈਂਗਸਟਰ ਜੇ ਵੀ ਜੋ ਵੀ ਆ ਵੀ ਸੁਣ ਸਮਝ ਜੋ, ਆਪਦੀਆਂ ਕਰਤੂਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਆਪਦੀ ਮੌਤ ਤੁਸੀਂ ਮਰ ਹੀ ਜਾਣਾ। ਹੁਣ ਇਹ ਨਾ ਕਹੋ ਵੀ ਨਾਲ ਸਾਡੇ ਵੀ ਸਾਡਾ ਕੋਈ ਕੁਝ ਨਹੀਂ ਕਰ ਸਕਦਾ। ਆਰਮੀ ਵਾਲੇ ਤਾਂ ਜੋ ਸਾਡੇ ਜੋ ਆਪਣਾ ਫਰਜ਼ ਨਿਭਾ ਰਹੇ ਆ, ਆਪਣਾ ਬਾਰਡਰਾਂ 'ਤੇ ਵੀ ਹਿੱਕਾਂ ਤਾਣ ਕੇ ਖੜ੍ਹੇ ਆ, ਗੋਲੀਆਂ ਹਿੱਕਾਂ 'ਤੇ ਵੀ ਖਾ ਲੈਂਦੇ ਆ ਅਤੇ ਕਈ ਦੁਸ਼ਮਣਾਂ ਨੂੰ ਢੇਰ ਕਰ ਦਿੰਦੇ ਆ, ਕਈ ਦੁਸ਼ਮਣਾਂ ਨੂੰ ਵੀ। ਅਤੇ ਪਰ ਗੱਲ ਇਹਨੂੰ ਇੱਥੇ ਆ ਗਈ, ਸਾਡੇ ਆਰਮੀ ਦੇ ਜੋ ਨੌਜਵਾਨ, ਸਾਡੇ ਪੰਜਾਬ ਪੁਲਿਸ ਜਿਹੜੀ ਕਿ ਹੈਂਡਲ ਕਰ ਰਹੀ ਹੈ ਸਾਰੀਆਂ ਗੱਲਾਂ ਨੂੰ, ਜਦੋਂ ਕੋਈ ਧਮਕੀਆਂ ਦਿੰਦਾ ਉੱਥੇ ਪਹੁੰਚਦੇ ਆ। ਅਤੇ ਪਰ ਵੱਡੀ ਗੱਲ ਇਹ ਆ ਵੀ ਇਹ ਲੋਕਾਂ ਨੂੰ ਸਾਡੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਵਾਸਤੇ ਕੁਝ ਗਲਤ ਅਨਸਰ ਆ ਜਿਹੜੇ ਰਲੇ ਹੋਏ ਆ ਲੋਕ, ਅਤੇ ਜਿਹੜੇ ਕੋਈ ਅਣਪਛਾਤੇ ਬੰਦੇ ਧਮਕੀਆਂ ਦੇ ਰਹੇ ਆ। ਤਾਂ ਮੈਂ ਇਹ ਕਹੂੰਗਾ, ਜੇ ਸਹੀ ਮਾਂ ਦੇ ਆ ਤੁਸੀਂ, ਦੁੱਧ ਪੀਤਾ ਮਾਂ ਦਾ, ਤਾਂ ਸਾਹਮਣੇ ਆ ਕੇ ਆਰਮੀ ਵਾਲਿਆਂ ਦਾ ਸਾਹਮਣਾ ਫਿਰ ਤੁਸੀਂ ਆ ਕੇ ਕਰੋ, ਟਾਈਮ ਦਿਓ, ਨਾ ਕਿ ਨਿਹੱਥੇ ਲੋਕਾਂ 'ਤੇ ਡਰਾ ਧਮਕਾ ਰਹੇ ਹੋ ਤੁਸੀਂ ਆ ਕੇ ਸਿੱਧਾ। ਗੈਂਗਸਟਰ ਦਾ ਮਤਲਬ ਇਹ ਨਹੀਂ ਜਿਹਨੂੰ ਮਰਜ਼ੀ ਤੁਸੀਂ ਧਮਕੀਆਂ ਦਿਓ। ਕਿੱਥੋਂ ਦੀ ਇਹ ਭੱਦਰਕਾਰੀ ਹੈ, ਕਿ ਕਾਹਦੀ ਗੁੰਡਾਗਰਦੀ ਹੈ ਤੁਹਾਡੀ ਇਹ? ਤਾਂ ਜੇ ਗੁੰਡਾਗਰਦੀ ਦਿਖਾਉਣਾ ਚਾਹੁੰਦੇ ਆ ਤਾਂ ਫਿਰ ਸਾਹਮਣੇ ਆ ਜਾਓ, ਨਾ ਕਿ ਤੁਹਾਨੂੰ ਕੋਈ ਆਰਮੀ ਤਾਂ ਚਲੋ ਛੱਡੋ, ਸਾਡੇ ਉਹ ਤਾਂ ਸਾਡੇ ਜੋ ਫਰਜ਼ ਨਿਭਾ ਹੀ ਰਹੀ ਹੈ ਅਤੇ ਆਮ ਲੋਕ ਹੀ ਮਾਰ ਦੇਣਗੇ ਤੁਹਾਨੂੰ। ਜੇ ਸਾਹਮਣੇ ਆਓ ਤਾਂ ਟਾਈਮ ਦਿਓ ਵੀ ਇਸ ਵਕਤ ਅਸੀਂ ਅਟੈਕ ਕਰਾਂਗੇ, ਸਾਡਾ ਸਾਹਮਣਾ ਕਰ ਸਕਦਾ ਤਾਂ ਕੋਈ ਆ ਜਾਓ। ਇਹ ਹੁੰਦੀ ਆ ਗੁੰਡਾਗਰਦੀ। ਜੇ ਕਰਨਾ ਚਾਹੁੰਦੇ ਹੋ ਤਾਂ ਫਿਰ ਇਹ ਤੁਹਾਡਾ ਇਹ ਨਹੀਂ ਹੈਗਾ ਮਾਮਲੇ ਜੇ ਦੂਜੇ ਦਿਨ ਧਮਕੀ ਆ ਜਾਂਦੀ ਹੈਗੀ। ਤਾਂ ਇਹੀ ਗੱਲ ਕਵਾਂਗੇ ਵੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਜਿਹੜਾ ਕੋਸ਼ਿਸ਼ ਕਰਦਾ ਪਹਿਲਾਂ ਖੁਦ ਹੀ ਨਸ਼ਟ ਹੋ ਜੂਗਾ। ਤਾਂ ਇਹ ਸਾਰੀਆਂ ਗੱਲਾਂ ਭੁੱਲ ਜਾਓ, ਸਹੀ ਰਾਹ 'ਤੇ ਆ ਜਾਓ, ਇਹੀ ਰਿਕੁਐਸਟ ਆ ਸਾਡੀ। ਤਾਂ ਇਹ ਨਾ ਹੋਵੇ ਫਿਰ ਤੁਸੀਂ ਵੀ ਗੋਲੀ ਦਾ ਸ਼ਿਕਾਰ ਬਣ ਜਾਓ। ਫਿਰ ਸਾਡੇ ਆਰਮੀ ਦੇ ਨੌਜਵਾਨ ਕੋਈ ਮਾਮੂਲੀ ਤਾਂ ਹੈ ਨਹੀਂ ਉੱਥੇ, ਸਾਰਿਆਂ ਦੀ ਟ੍ਰੇਨਿੰਗ ਆ, ਪੁਲਿਸ ਅਫਸਰ ਵੀ ਜੋ ਆਪਣੀ ਡਿਊਟੀ ਨਿਭਾ ਰਹੇ ਆ, ਅਤੇ ਉੱਥੇ ਆ ਕੇ ਫਿਰ ਤੁਹਾਡੀ ਕਿਤੇ ਆਪਣੀ ਹੀ ਜਾਨ ਦੇ ਨਾਲ ਤੁਹਾਨੂੰ ਖਿਲਵਾੜ ਕਰਨਾ ਪਵੇ। ਪਹਿਲੀ ਤਾਂ ਇਹ ਕਵਾਂਗੇ ਆਪਾਂ, ਹਰ ਰੋਜ਼ ਦੀਆਂ ਧਮਕੀਆਂ ਜਿਹੜੀਆਂ ਅਸੀਂ ਦੇਖ ਰਹੇ ਹਾਂ, ਕਿਉਂਕਿ ਪੰਜਾਬ ਦੇ ਪ੍ਰਤੀ ਮੇਰਾ ਚੈਨਲ ਆ, ਪੰਜਾਬ ਦੇ ਪ੍ਰਤੀ ਮੈਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਅਕਸਰ ਨਿਊਜ਼ ਪਾਉਂਦੇ ਰਹਿੰਦੇ ਹਾਂ, ਪਰ ਜਿਹੜੀਆਂ ਇਹ ਦੇਖਦੇ ਹਾਂ ਖਬਰ ਅਸੀਂ ਵੀ ਧਾ ਧਾਰਮਿਕ ਜਗ੍ਹਾ ਇਹਨਾਂ 'ਤੇ ਵੀ ਕੁਛ ਧਮਕੀਆਂ ਦਿੰਦੇ ਆ ਵੀ ਅਸੀਂ ਬੰਬ ਦੇ ਧਮਾਕੇ ਨਾਲ ਉਡਾ ਦਾਂਗੇ। ਕਿੱਥੋਂ ਦੀ ਇਹ ਤੁਹਾਡੀ ਭੱਦਰਕਾਰੀ ਹੈ, ਕਾਹਦੀ ਇਹ ਤੁਹਾਡੀ ਗੁੰਡਾਗਰਦੀ ਹੈ? ਜੇ ਸਹੀ ਮਾਂ ਦੇ ਆ, ਮਾਂ ਦਾ ਦੁੱਧ ਪੀਤਾ, ਸਹੀ ਪਿਓ ਦੇ ਆ, ਇੱਕ ਪਿਓ ਦੇ ਸਾਹਮਣੇ ਆ ਜਾਓ। ਈਮੇਲ ਦੇ ਵਿੱਚ ਫਿਰ ਇਹ ਵੀ ਲਿਖ ਦਿਓ ਵੀ ਇਸ ਵਕਤ ਅਸੀਂ ਅਟੈਕ ਕਰਾਂਗੇ, ਸਾਡਾ ਸਾਹਮਣਾ ਕਰੋ, ਫਿਰ ਮੰਨਾਂਗੇ ਹਾਂ ਭਾਈ ਗੈਂਗਸਟਰ ਹੈਗੇ ਆ। ਆਮ ਲੋਕਾਂ ਨੂੰ ਚੁਣੌਤੀ ਦੇ ਦੇਣ ਜੇ ਇਹੀ ਸਰਕਾਰਾਂ ਵੀ ਭਾਈ ਪਹਿਲਾ ਨੰਬਰ ਤਾਂ ਇਹ ਨਿਹੱਥੇ ਲੋਕਾਂ 'ਤੇ ਵਾਰ ਕਰਦੇ ਹੋ ਤੁਸੀਂ। ਇਹ ਜਿਹੜੇ ਹੁਣ ਤੁਸੀਂ ਪਾਕਿਸਤਾਨ ਵਾਲਿਆਂ ਨੂੰ ਘੱਟ ਨਹੀਂ ਹੈਗੇ, ਜਿਹੜੇ ਗੈਂਗਸਟਰ ਸਾਡੇ ਪੰਜਾਬ ਦੇ ਵਿੱਚ ਰਹਿ ਕੇ, ਹਿੰਦੁਸਤਾਨ ਦੇ ਵਿੱਚ ਰਹਿ ਕੇ, ਇੱਧਰੋਂ ਹੀ ਖਾ ਪੀ ਕੇ, ਕੁਝ ਕੁ ਸਰਕਾਰਾਂ ਦੇ ਨਾਲ ਵਿੱਚ ਜੇ ਗੱਲ ਕਰੀਏ ਕੁਝ ਮਿਲੇ ਹੋਏ ਵੀ ਆ ਗੈਂਗਸਟਰ, ਸਰਕਾਰਾਂ ਇਹਨਾਂ ਨੂੰ ਪਨਾਹ ਦਿੰਦੀਆਂ, ਇਸ ਕਰਕੇ ਹੀ ਸਾਡਾ ਪੰਜਾਬ ਦਾ ਮਾਹੌਲ ਵੀ ਖਰਾਬ ਹੁੰਦਾ। ਪਰ ਗੁੱਸਾ ਇੱਥੇ ਆਉਂਦਾ ਜਦੋਂ ਕੋਈ ਧਾਰਮਿਕ ਜਗ੍ਹਾ 'ਤੇ ਉਂਗਲੀ ਚੱਕਦਾ, ਉਦੋਂ ਇਹ ਇਹ ਖੂਨ ਬਈ ਪੰਜਾਬ ਦੇ ਰਹਿਣ ਵਾਲੇ ਆ, ਖੂਨ ਤਾਂ ਖੌਲੂਗਾ। ਤਾਂ ਇਹ ਗੱਲ ਕਹਿ ਸਕਦੇ ਹਾਂ ਅਸੀਂ ਤਾਂ ਸਾਹਮਣੇ ਆ ਕੇ ਵੀ ਜੋ ਬਈ ਹਿੱਕ ਠੋਕ ਕੇ ਵੀ ਜਾਂ ਤਾਂ ਤੁਸੀਂ ਟਾਈਮ ਦਿਓ, ਚੇਤਾਵਨੀ ਤੁਸੀਂ ਦਿੰਦੇ ਹੋ ਤਾਂ ਫਿਰ ਸਿੱਧਾ ਟਾਈਮ ਵੀ ਦਿਓ। ਜੇ ਈਮੇਲਾਂ ਪਾਉਣੇ ਉਹਦੇ ਵਿੱਚ ਦੱਸੋ ਵੀ ਇਸ ਵਕਤ 'ਤੇ ਅਸੀਂ ਅਟੈਕ ਕਰਾਂਗੇ, ਸਾਡਾ ਸਾਹਮਣਾ ਕਰ ਸਕਦਾ ਤਾਂ ਕਰੋ ਕੋਈ, ਫੇਰ ਪਤਾ ਲੱਗੂ ਤੁਹਾਡਾ ਗੁੰਡਾਗਰਦੀ ਦਾ।
ਹਰ ਰੋਜ਼ ਧਮਕੀ ਆਉਂਦੀ ਹੈ, ਦਿਮਾਗ ਖਰਾਬ ਹੋ ਜਾਂਦਾ, ਖੋਲ੍ਹਦੇ ਆ ਫੋਨ, ਦਰਬਾਰ ਸਾਹਿਬ ਬੰਬ ਧਮਾਕੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਗੈਂਗਸਟਰਾਂ ਵੱਲੋਂ। ਤਾਂ ਇੱਥੇ ਫਿਰ ਬਈ ਆਪਦਾ ਖੂਨ ਖੌਲਦਾ ਸੀ ਪੰਜਾਬ ਦੇ ਰਹਿਣ ਵਾਲਿਆਂ, ਤਾਂ ਸਾਨੂੰ ਵੀ ਅਗਰ ਜੇ ਆਮ ਲੋਕਾਂ ਨੂੰ ਇਜਾਜ਼ਤ ਦੇ ਦੇ ਇਹ ਸਰਕਾਰ ਵੀ ਤੁਸੀਂ ਜੋ ਚਾਹੇ, ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਚੱਕ ਦਾਂਗੇ ਜੀ, ਇਹ ਕਰ ਦਾਂਗੇ, ਬੰਬ ਧਮਾਕੇ ਨਾਲ ਉਡਾ ਦਾਂਗੇ, ਜਾਂ ਤਾਂ ਫਿਰ ਆਮ ਲੋਕਾਂ ਨੂੰ ਇਜਾਜ਼ਤ ਸਰਕਾਰ ਦੇ ਦੇ ਵੀ ਆ ਜਾਓ। ਆਰਮੀ ਵਾਲੇ ਤਾਂ ਜੋ ਆਪਣੀ ਡਿਊਟੀ ਨਿਭਾਈ ਰਹੇ, ਫਿਰ ਆਮ ਲੋਕ ਹੀ ਮਾਰ ਦੇਣਗੇ ਗੈਂਗਸਟਰਾਂ ਨੂੰ। ਸਿਰਫ ਇਹਨਾਂ ਕੋਲ ਹਥਿਆਰਾਂ ਦੇ ਸਿਰ 'ਤੇ ਗੈਂਗਸਟਰ ਆ, ਹੋਰ ਕੋਈ ਗੈਂਗਸਟਰ ਬਣਾ ਨਹੀਂ ਹੁੰਦਾ। ਸਿਰਫ ਆਮ ਲੋਕ ਆ ਇਹ ਜਿਹੜੇ ਇੱਕ ਪੈਸੇ ਦੇ ਚੰਨ ਪੈਸੇ ਪਿੱਛੇ ਕਰਤੂਤਾਂ ਕਰ ਰਹੇ ਆ, ਗੰਦੇ ਕੰਮ ਕਰ ਰਹੇ ਆ, ਜਿਹੜੇ ਮੈਂ ਕਹਿਣਾ ਵੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਵੱਡੀ ਗੱਲ ਇਹ ਆ, ਧਾਰਮਿਕ ਜਗ੍ਹਾ ਨੂੰ ਵੀ ਇਹ ਟਾਰਗੇਟ ਕਰ ਰਹੇ ਆ। ਪੁਲਵਾਮਾ ਤਾਂ ਜਿਹੜਾ ਹਮਲਾ ਹੋਇਆ ਸੀ ਉਹ ਤਾਂ ਮੰਨਦੇ ਆ ਪਾਕਿਸਤਾਨ ਵਾਲਿਆਂ ਨੇ ਕਰਿਆ ਸੀ, ਅਤੇ ਪੰਜਾਬ ਦੇ ਵਿੱਚ ਰਹਿ ਕੇ ਕੁਝ ਕੁ ਅਤੇ ਇਹ ਪਾਕਿਸਤਾਨ ਵਾਲਿਆਂ ਨਾਲ ਵੀ ਮਿਲੇ ਹੋਏ ਆ ਗੈਂਗਸਟਰ ਸਾਡੇ, ਤਾਂ ਉੱਧਰੋਂ ਹਥਿਆਰ ਆਉਂਦੇ ਆ, ਹੋਰ ਕਿੱਥੋਂ? ਸਾਰਾ ਕੁਝ ਇਹ ਲੰਘਾਉਣ ਵਾਲੀ ਵੀ ਪੰਜਾਬ ਪੁਲਿਸ ਹੀ ਹੈ ਸਾਡੀ, ਸਾਡੇ ਸਰਕਾਰ ਹੀ ਹੈ ਲੰਘਾਉਣ ਵਾਲੀ। ਇਹ ਗੱਲ ਆ ਵੱਡੀ ਤਾਂ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਬਈ ਜਦੋਂ ਖ ਫੋਨ ਖੋਲ੍ਹਦੇ ਹਾਂ ਤਾਂ ਅਸੀਂ ਖਬਰਾਂ ਦੇਖਦੇ ਹਾਂ, ਹਰ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਵੈਸੇ ਤਾਂ, ਪਰ ਜਿਹੜਾ ਧਾਰਮਿਕ ਜਗ੍ਹਾ ਨੂੰ ਉਡਾਉਣ ਦੀ ਗੱਲ ਕਰਦੇ ਆ, ਇੱਥੇ ਸਾਡੇ ਫਿਰ ਬਈ ਸਾਡੇ ਪੰਜਾਬ ਦੇ ਅਸੀਂ ਜੰਮੇ ਪਲੇ ਹਾਂ, ਸਾਡਾ ਵੀ ਖੂਨ ਖੌਲਦਾ। ਤਾਂ ਇਹਨਾਂ ਗੈਂਗਸਟਰਾਂ ਨੂੰ ਅੱਜ ਦੀ ਇਹ ਝਾੜ ਆਪਣੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੇਲ ਇਹਨਾਂ ਦੀ ਬਣਾਉਣੀ ਸੀ। ਮੈਂ ਕਹਿਣਾ ਇਕੱਲੀ ਵੀਡੀਓ 'ਚ ਨਹੀਂ, ਮੈਨੂੰ ਸਾਹਮਣੇ ਕਦੋਂ ਸਾਹਮਣੇ ਵੀ ਆ ਸਕਦਾ ਅਗਰ ਇਜਾਜ਼ਤ ਦੇ ਦੇਣ। ਇਹ ਨਹੀਂ ਹੈਗਾ ਵੀਡੀਓ 'ਚ ਬੋਲਣ ਵਾਲੇ ਆ, ਮੇਰੇ ਵਰਗੇ ਪਤਾ ਨਹੀਂ ਹੋਰ ਨੌਜਵਾਨ ਮੇਰੇ ਨਾਲ ਹੋਰ ਕਿੰਨੇ ਕੁ ਖੜ੍ਹ ਜਾਣਗੇ। ਇਸ ਕਰਕੇ ਪੰਜਾਬ ਦੇ ਪ੍ਰਤੀ ਮੇਰਾ ਚੈਨਲ ਆ ਅਤੇ ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ 'ਤੇ। ਧੰਨਵਾਦ।